ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹਲਾ ਚੌਥਾ। ਗੁਰਮਤਿ ਬਾਜੈ ਸਬਦੁ ਅਨਾਹਦੁ ਗੁਰਮਤਿ ਮਨੂਆ ਗਾਵੈ ॥ ਵਡਭਾਗੀ ਗੁਰ ਦਰਸ਼ਨ ਪਾਇਆ ਧੰਨ ਧੰਨ ਗੁਰੂ ਲਿਵ ਲਾਵੈ ॥ ਗੁਰਮੁਖ ਹਰਿ ਲਿਵ ਲਾਵੈ। ਰਹਾਉ। ਹਮਰਾ ਠਾਕੁਰ ਸਤਿਗੁਰ ਪੂਰਾ ਮਨ ਗੁਰ ਕੀ ਕਾਰ ਕਮਾਵੈ ॥ ਹਮ ਮਲ ਮਲ ਧੋਵੈ ਪਾਵ ਗੁਰੂ ਕੇ ਜੋ ਹਰ ਹਰ ਕਥਾ ਸੁਣਾਵੈ ॥ ਹਿਰਦੈ ਗੁਰਮਤਿ ਰਾਮ ਰਸਾਇਣ ਜਿਹਵਾ ਹਰ ਗੁਣ ਗਾਵੈ ॥ ਮਨ ਰਸਕ ਰਸਕ ਹਰ ਰਸ ਅਘਾਨੇ ਫਿਰ ਬਹੁਰ ਨਾ ਭੂਖ ਲਗਾਵੈ ॥ ਕੋਈ ਕਰੈ ਉਪਾਵ ਅਨੇਕ ਬਹੁ ਤੇਰੇ ਬਿਨ ਕਿਰਪਾ ਨਾਮ ਨਾ ਪਾਵੈ ॥ ਜਨ ਨਾਨਕ ਕੋ ਹਰ ਕਿਰਪਾ ਧਾਰੀ ਮਤ ਗੁਰਮਤਿ ਨਾਮ ਦ੍ਰਿੜਾਵੈ। ਕੋਈ ਕਰੈ ਉਪਾਵ ਅਨੇਕ ਬਹੁ ਤੇਰੇ ਬਿਨ ਕਿਰਪਾ ਨਾਮ ਨ ਪਾਵੈ। ਜਨ ਨਾਨਕ ਕੋ ਹਰ ਕਿਰਪਾ ਧਾਰੀ ਮਤ ਗੁਰਮਤਿ ਨਾਮ ਦ੍ਰਿੜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਹੱਤਰ ਦੇ ਉੱਪਰ ਅੰਕਿਤ ਹੈ। ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਰਹਾਉ ਦੀ ਪੰਕਤੀ ਹੈ, ਗੁਰਮੁਖ ਹਰ ਲਿਵ ਲਾਵੈ ਰਹਾਉ। ਗੁਰੂ ਦੇ ਸਨਮੁਖ ਹੋਇਆਂ, ਗੁਰੂ ਦੇ ਉਪਦੇਸ਼ ਦੇ ਰਾਹੀਂ ਪਰਮੇਸ਼ਰ ਦੇ ਨਾਲ ਮਿਲਾਪ ਦੀ ਜੁਗਤੀ ਜਿਹੜੀ ਹੈ ਉਹ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਆ। ਗੁਰਮੁਖ ਹਰ ਲਿਵ ਲਾਵੈ। ਕਿਉਂਕਿ ਕੋਈ ਵੀ ਆਪਾਂ ਕੰਮ ਕਰਦੇ ਹਾਂ, ਜੇ ਸਾਡੇ ਧਿਆਨ ਗੋਚਰੇ ਨਹੀਂ ਹੁੰਦਾ ਤੇ ਉਹ ਨੁਕਸਾਨ ਵਿੱਚ ਆਪਾਂ ਚਲੇ ਜਾਂਦੇ ਹਾਂ। ਕੋਈ ਵੀ ਕੰਮ ਕਰਦੇ।
ਇਸੇ ਤਰ੍ਹਾਂ ਜਦੋਂ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ, ਪਰਮੇਸ਼ਰ ਨਾਲ ਅਸੀਂ ਜੁੜਨਾ ਹੈ ਤੇ ਉਹਦਾ ਮਿਲਾਪ ਇਸ ਤਰ੍ਹਾਂ ਹਾਸਲ ਹੋਏਗਾ ਕਿ ਸਾਡੀ ਜਿਹੜੀ ਸੁਰਤ ਹੈ ਉਹ ਗੁਰੂ ਦੇ ਉਪਦੇਸ਼ ਭਾਵ ਗੁਰੂ ਕੇ ਸ਼ਬਦ ਦੇ ਵਿੱਚ ਜੁੜ ਜਾਏ। ਆਪਾਂ ਸਤਿ ਸੰਗਤ ਜੀ ਰੋਜ਼ ਪੜ੍ਹਦੇ ਹਾਂ, ਨਿਤਨੇਮ ਰੋਜ਼ ਕਰਦੇ ਹਾਂ, ਸੋਦਰ ਪੜ੍ਹਦੇ ਹਾਂ, ਸੋਹਲਾ ਸਾਹਿਬ ਪੜ੍ਹਦੇ ਹਾਂ। ਇਹ ਸਾਡੀ ਰੋਜ਼ਾਨਾ ਦੀ ਬਾਣੀਆਂ ਜਿਹੜੀਆਂ ਜਿਹਨੂੰ ਆਪਾਂ ਕਹਿੰਦੇ ਨਿਤਨੇਮ। ਹੁਣ ਕਿਸੇ ਦੇ ਮਨ ਵਿੱਚ ਵੀ ਆ ਸਕਦਾ ਵੀ ਸਾਨੂੰ ਤਾਂ ਪੰਜ ਬਾਣੀਆਂ ਯਾਦ ਹੈ ਤੇ ਬਾਰ-ਬਾਰ ਪਾਠ ਕਰਨ ਦੀ ਲੋੜ ਕੀ ਹੈ? ਪਰ ਇਸ ਮਨ ਨੂੰ ਬਹੁਤ ਜ਼ਰੂਰਤ ਹੈ। ਸਾਧ ਸੰਗਤ ਜੀ, ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤਰਪੀਏ। ਕਿਉਂਕਿ ਜਿਹਦਾ ਮਨ ਨੂੰ ਸਮਝਾਉਣਾ ਹੈ ਔਰ ਬਾਰ-ਬਾਰ ਬਾਰ-ਬਾਰ ਸਤਿਗੁਰ ਨੇ ਬਾਣੀ ਦੇ ਵਿੱਚ ਕਈ ਸ਼ਬਦਾਂ ਨੂੰ ਬਾਰ-ਬਾਰ ਉਹਨੂੰ ਉਦਾਹਰਨ ਤੌਰ ਤੇ ਵਰਤਿਆ। ਜਿਸ ਤਰ੍ਹਾਂ ਆਪਾਂ ਅੱਜ ਦਾ ਜ਼ਮਾਨਾ ਦੇਖ ਲਈਏ, ਕੋਈ ਵੀ ਕੰਪਨੀ ਆ ਕੋਈ ਸਮਾਨ ਵੇਚਦੀ ਹੈ, ਉਹਦੀ ਵਾਰ-ਵਾਰ ਉਹਦੀ ਐਡ ਕਰਦੀ, ਮਸ਼ਹੂਰੀ ਕਰਦੀ। ਮਤਲਬ ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਗੱਲ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹ ਗੱਲ ਪੱਕੀ ਕਰ ਦਿੰਦੇ। ਇਸੇ ਤਰ੍ਹਾਂ ਜੇ ਮਨ ਨੂੰ ਉਹਦੇ ਨਾਲ ਜੋੜਨਾ ਹੈ ਤੇ ਵਾਰ-ਵਾਰ ਉਹਨੂੰ ਯਾਦ ਕਰਾਉਣਾ ਪਏਗਾ। ਹਾਂ, ਜੇ ਪਿਆਰ ਹੈ ਤਾਂ ਫਿਰ ਉਹ ਚੇਚ ਨਹੀਂ ਹੁੰਦੀ। ਜਿੱਦਾਂ ਹੁਣ ਕੋਈ ਮਾਂ ਨੂੰ ਕਿਸੇ ਨੂੰ ਕਹੋ ਨਾ ਕਿ ਤੂੰ ਪੁੱਤਰ ਨੂੰ ਯਾਦ ਕਰਦੀ, ਕਹਿੰਦੀ ਭੁੱਲਦਾ ਹੀ ਕੋਈ ਨਹੀਂ, ਕਿਉਂਕਿ ਪੁੱਤਰ ਉਹਦੇ ਧਿਆਨ ਦੇ ਵਿੱਚ ਹੈ, ਉਹਦੇ ਮਿਲਾਪ ਦੇ ਵਿੱਚ ਹੈ, ਉਹਦੀ ਸੁਰਤ ਦੇ ਵਿੱਚ ਹੈ, ਕਦੇ ਭੁੱਲਦਾ ਹੀ ਨਹੀਂ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਇੱਦਾਂ ਦਾ ਪਾਤਸ਼ਾਹ ਜੀ ਕਹਿੰਦੇ ਪਿਆਰ ਜਿਹੜਾ, ਇੱਦਾਂ ਦਾ ਮਿਲਾਪ ਜਿਹੜਾ ਮੇਰੇ ਸਿੱਖ ਦਾ ਪਰਮੇਸ਼ਰ ਦੇ ਨਾਲ ਬਣ ਜਾਏ। ਰੋਜ਼ ਸਤਿਗੁਰ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਫਿਰ ਕਹਿੰਦੇ ਸੁਣੋ, ਫਿਰ ਪੜ੍ਹੋ ਤੇ ਕੀ ਹੋਏਗਾ? ਕਹਿੰਦੇ ਬਾਣੀ ਕਿਹੜੀ ਗਾਉਣੀ ਹੈ? ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਦੋਂ ਅਸੀਂ ਬਾਰ-ਬਾਰ ਬਾਰ-ਬਾਰ ਪੜ੍ਹਾਂਗੇ, ਗੁਰੂ ਮਹਾਰਾਜ ਕਹਿੰਦੇ ਫਿਰ ਉਹਦੀ ਰਹਿਮਤ ਹੋਏਗੀ। ਜਿਨ ਕੋ ਨਦਰ ਕਰਮ ਹੋਵੇ, ਫਿਰ ਕੀ ਹੋਏਗਾ? ਹਿਰਦੈ ਤਿਨਾ ਸਮਾਣੀ। ਉਹਨਾਂ ਦੇ ਹਿਰਦੇ ਦੇ ਵਿੱਚ ਉਹ ਬਾਣੀ ਜਿਹੜੀ ਹੈ ਉਹ ਸਮਾ ਜਾਏਗੀ।
ਫਿਰ ਉਹ ਰੋਜ਼ ਫਿਰ ਉਚੇਚ ਨਹੀਂ ਕਰਨਾ ਪਏਗਾ, ਫਿਰ ਉਹਨੂੰ ਅੰਦਰੋਂ ਹੀ ਪੀ ਗਿਆ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਇਸ ਕਰਕੇ ਮਨ ਨੂੰ ਕਹਿਣਾ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਕਹਿੰਦੇ ਜਦੋਂ ਧਿਆਨ ਜਿਹੜਾ ਹੈ, ਸਾਡੀ ਸੁਰਤ ਜਿਹੜੀ ਹੈ ਉਹ ਕਿੱਦਾਂ ਜੁੜੇਗੀ? ਸਤਿਗੁਰੂ ਦੇ ਉਪਦੇਸ਼ ਰਾਹੀਂ। ਇੱਕ ਨਹੀਂ ਸਾਧ ਸੰਗਤ ਜੀ, ਆਪ ਜੀ ਸਹਿਜ ਪਾਠ ਕਰਦੇ ਹੋ, ਕਰੋੜਾਂ ਹੀ ਉਦਾਹਰਨਾਂ ਦਿੱਤੀਆਂ, ਕਰੋੜਾਂ ਹੀ ਉਦਾਹਰਨਾਂ ਦਿੱਤੀਆਂ ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ, ਕਿਸੇ ਤਰ੍ਹਾਂ ਮਨ ਜਿਹੜਾ ਸਾਡਾ ਸਮਝ ਜਾਏ। ਸਤਿਗੁਰੂ ਕਹਿੰਦੇ ਗੁਰਮੁਖ ਹਰ ਲਿਵ ਲਾਵੈ, ਗੁਰੂ ਦੇ ਸਨਮੁਖ ਹੋਇਆਂ, ਗੁਰੂ ਦੇ ਰਾਹੀਂ ਅਸੀਂ ਉਹਦੇ ਨਾਲ ਮਿਲਾਪ ਹਾਸਲ ਕਰ ਸਕਦੇ ਹਾਂ। ਰਹਾਉ। ਆਰੰਭ ਦੇ ਵਿੱਚ ਗੁਰੂ ਰਾਮਦਾਸ ਜੀ ਕਹਿੰਦੇ ਗੁਰਮਤਿ ਬਾਜੈ ਸ਼ਬਦ ਅਨਾਹਦ। ਅਨਾਹਦ ਸ਼ਬਦ ਜਿਹੜਾ ਹੈ ਉਹਦਾ ਮਤਲਬ ਵੀ ਲਗਾਤਾਰ। ਇਹ ਸ਼ਬਦ ਦਾ ਬਹੁਤ ਲੋਕਾਂ ਨੇ ਵਪਾਰ ਕੀਤਾ। ਅੱਜ ਵੀ ਸਾਡੇ ਵਿੱਚ ਬਹੁਤ ਲੋਕ ਹੈ, ਆਓ ਜੀ ਉਹ ਬਾਬਾ ਜੀ ਦੇ ਕੋਲੋਂ ਡੇਰੇ ਦੇ ਵਿੱਚ ਅਨਾਹਦ ਸ਼ਬਦ ਸੁਣਾਇਆ ਜਾਂਦਾ। ਅਨਾਹਦ ਦਾ ਅਰਥ ਹੁੰਦਾ ਜਿਹਦੀ ਹੱਦ ਕੋਈ ਨਹੀਂ, ਅਨਾਹਦ ਬਿਨਾਂ ਲਗਾਤਾਰ ਚੱਲਦਾ। ਸਾਡੇ ਜੀਵਨ ਦੇ ਵਿੱਚ ਇੱਕ ਰਸ ਸ਼ਬਦ ਜਿਹੜਾ ਚੱਲਦਾ, ਗੁਰੂ ਕਿੱਦਾਂ ਚੱਲਦਾ? ਕਹਿੰਦੇ ਗੁਰਮਤਿ ਬਾਜੈ ਸ਼ਬਦ ਅਨਾਹਦ, ਗੁਰੂ ਦੀ ਮੱਤ ਧਾਰਨ ਕੀਤਿਆਂ ਉਹ ਬਾਜਾ, ਉਹ ਭਾਵ, ਉਹ ਸੰਗੀਤ, ਉਹ ਸੁਰਤ ਪਰਮਾਤਮਾ ਨਾਲ ਜੁੜੀ। ਜਦੋਂ ਜੁੜਦੀ ਆ ਮਨੁੱਖ ਆਨੰਦ ਦੇ ਵਿੱਚ ਹੁੰਦਾ। ਗੁਰਮਤਿ ਵਾਜੇ ਸ਼ਬਦ ਅਨਾਹਦ ਗੁਰਮਤਿ ਮਨੁਆ ਗਾਵੈ। ਤੇ ਗੁਰੂ ਦੀ ਮੱਤ ਦੇ ਰਾਹੀਂ ਹੀ ਫਿਰ ਸਾਡਾ ਮਨ ਵੀ ਗਾਉਣ ਲੱਗ ਜਾਂਦਾ ਹੈ। ਮਨ ਨੂੰ ਬਾਰ-ਬਾਰ ਕਵਾਂਗੇ ਤਾਂ ਹੀ ਗਾਏਗਾ ਨਾ। ਮਨ ਤਾਂ ਹੋਰ ਕੁਛ ਗਾ ਰਿਹਾ, ਮਨ ਹੋਰ ਪਾਸੇ ਜਾ ਰਿਹਾ। ਕਹਿੰਦੇ ਮਨ ਕਰ ਕਬੂ ਨਾ ਹਰ ਗੁਣ ਗਾਏ। ਸਤਿਗੁਰੂ ਕਹਿੰਦੇ ਮਨ ਨੂੰ ਤਾਂ ਗਵਾਉਣਾ ਹੈ, ਜਦੋਂ ਮਨ ਗਾਉਣ ਲੱਗ ਗਿਆ ਨਾ ਫਿਰ ਗੱਲ ਬਣ ਜਾਣੀ। ਤੇ ਇਹ ਮਨੁਆ ਗੁਰੂ ਦੀ ਮੱਤ ਨਾਲ ਗਾਏਗਾ, ਗੁਰਮਤਿ ਮਨੁਆ ਗਾਵੈ, ਗੁਰੂ ਦੀ ਮੱਤ ਦੇ ਨਾਲ ਇਹ ਮਨੁਆ ਗਾਉਂਦਾ ਹੈ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਬਖਸ਼ਿਸ਼ ਕਰਦੇ। ਹੁਣ ਬੱਚੇ ਨੂੰ ਇੱਕ ਗੱਲ ਬਾਰ-ਬਾਰ ਕੰਨ ਦੇ ਵਿੱਚ ਪਾਈ ਜਾਂਦੀ। ਜਿਹੜੇ ਪਰਿਵਾਰ ਹੁੰਦੇ ਨਾ ਅਹ ਪਰਮਾਤਮਾ ਸਤਿਗੁਰ ਦੇ ਨਾਲ ਜੁੜੇ, ਉਹ ਬੱਚੇ ਦੇ ਬਾਰ-ਬਾਰ ਕੰਨਾਂ ਦੇ ਵਿੱਚ ਇਹੀ ਬੋਲਦੇ ਵਾਹਿਗੁਰੂ ਵਾਹਿਗੁਰੂ। ਫਿਰ ਉਹ ਬੱਚੇ ਅੱਜ ਛੋਟੇ-ਛੋਟੇ ਵੀਡੀਓ ਆਉਂਦੇ ਅੱਜ ਕੱਲ੍ਹ ਛੋਟੇ-ਛੋਟੇ ਬੱਚਿਆਂ ਦੇ, ਤੇ ਉਹ ਵੀ ਵਾਹਿਗੁਰੂ ਜਿੱਦਾਂ ਵੀ ਬੋਲਦੇ ਆ, ਕਿਉਂਕਿ ਸੁਣ ਰਹੇ ਆ। ਤੇ ਆਪਾਂ ਜੇ ਸੁਣਾਂਗੇ, ਜੋ ਸੁਣਾਂਗੇ ਉਹ ਸਾਡੇ ਅੰਦਰੋਂ ਬਾਹਰ ਆਏਗਾ। ਤੇ ਅੱਗੇ ਸ਼ਬਦ ਵਿੱਚ ਵੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਇਸੇ ਦੇ ਵਿੱਚ ਸਾਨੂੰ ਸੋਝੀ ਦਿੱਤੀ ਹੈ। ਕਹਿੰਦੇ ਭਾਈ ਜਦੋਂ ਮਨ ਗਾਉਣ ਲੱਗ ਗਿਆ ਤੇ ਆਪਾਂ ਕਹਿੰਦੇ ਅੱਜ ਬੜਾ ਖੁਸ਼ ਲੱਗਦਾ ਹੈ। ਹੁੰਦਾ ਬੰਦਾ ਉਹੀ ਹੁੰਦਾ, ਸਰੀਰ ਉਹੀ ਹੁੰਦਾ, ਪਰ ਜਦੋਂ ਅੰਦਰੋਂ ਮਨ ਕਰਕੇ ਮਨ ਖੁਸ਼ ਹੁੰਦਾ। ਗੁਰੂ ਮਹਾਰਾਜ ਕਹਿੰਦੇ ਮਨ ਜੀਤੈ ਜਗ ਜੀਤ। ਤੇ ਉਹ ਪਰਮੇਸ਼ਰ ਅਕਾਲ ਪੁਰਖ ਦੀ ਜਦੋਂ ਕਿਰਪਾ ਹੁੰਦੀ ਹੈ, ਨਾਨਕ ਭਗਤਾਂ ਸਦਾ ਵਿਗਾਸ। ਉਹਨਾਂ ਨੇ ਸੁਣਿਆ ਸੀ, ਸੁਣਿਆ ਦੁੱਖ ਪਾਪ ਕਾ ਨਾਸ। ਗੁਰਮਤਿ ਵਾਜੇ ਸ਼ਬਦ ਅਨਾਹਦ, ਗੁਰਮਤਿ ਮਨੂਆ ਗਾਵੈ। ਵੱਡ ਭਾਗੀ ਗੁਰ ਦਰਸ਼ਨ ਪਾਇਆ, ਧੰਨ ਧੰਨ ਗੁਰੂ ਲਿਵ ਲਾਵੈ। ਕਹਿੰਦੇ ਵੱਡੇ ਭਾਗਾਂ ਨਾਲ ਗੁਰੂ ਕੇ ਦਰਸ਼ਨ ਪ੍ਰਾਪਤ ਹੋਏ। ਮੇਰਾ ਧੰਨ ਗੁਰੂ ਹੈ, ਮੇਰਾ ਗੁਰੂ ਧੰਨ ਹੈ, ਜਿਹਨੇ ਮੈਨੂੰ ਪਰਮੇਸ਼ਰ ਨਾਲ ਮਿਲਾ ਦਿੱਤਾ ਹੈ। ਵੱਡ ਭਾਗੀ ਗੁਰ ਦਰਸ਼ਨ ਪਾਇਆ, ਧੰਨ ਧੰਨ ਗੁਰੂ ਲਿਵ ਲਾਵੈ। ਗੁਰਮੁਖ ਹਰ ਲਿਵ ਲਾਵੈ ਰਹਾਉ। ਜਿੰਨੇ ਤੱਕ ਲਿਵ ਨਹੀਂ ਜੁੜਦੀ, ਕਿਉਂਕਿ ਸੰਸਾਰ ਦੇ ਵਿੱਚ ਆਇਆ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਕਹਿੰਦੇ ਹੋਇਆ ਕਿ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਅਮਰ ਕਹਿੰਦੇ ਆ ਹੁਕਮ ਨੂੰ। ਮਾਇਆ ਨੇ ਆਪਣਾ ਹੁਕਮ ਵਰਤਾ ਦਿੱਤਾ, ਮਾਇਆ ਅਮ ਨੇ ਆਪਣਾ ਹੁਕਮ ਵਰਤਾ ਦਿੱਤਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਤੇ ਇਸ ਤੋਂ ਜਿੱਦੇ ਤੱਕ ਮਿਲਾਪ ਨਹੀਂ ਹੈ, ਛੇਵੀਂ ਪੌੜੀ ਵਿੱਚ ਆਪਾਂ ਪੜ੍ਹਦੇ ਹਾਂ ਨਾ, ਸਾਚੀ ਲਿਵੈ ਬਿਨ ਦੇਹ ਨਿਮਾਣੀ। ਜਿੰਨੇ ਤੱਕ ਸੱਚੇ ਨਾਲ ਮਿਲਾਪ ਨਹੀਂ ਹੈ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀ। ਕਿਉਂਕਿ ਜਿਨ੍ਹਾਂ ਦਾ ਜੀਵਨ ਨਹੀਂ ਹੈ, ਜਿਨ੍ਹਾਂ ਨੂੰ ਕੋਈ ਲੈਣ ਦੇਣ ਨਹੀਂ, ਉਹ ਵੱਖਰੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਨਾਸਤਕ ਵੀ ਕਹਿ ਦਿੰਦੇ ਆ। ਪਰ ਜਿਹੜੇ ਪਰਮਾਤਮਾ ਦੇ ਮਾਰਗ ਤੇ ਚੱਲਦੇ ਆ, ਤੇ ਜਦੋਂ ਕੁਛ ਥੋੜ ਰਹਿ ਜਾਂਦੀ ਉਹਨਾਂ ਦੇ ਅੰਦਰ ਤੜਫ ਰਹਿੰਦੀ ਹੈ, ਤੇ ਉਹ ਕਹਿੰਦੇ ਆ ਵੀ ਸਤਿਗੁਰੂ ਜੀ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਐ। ਕਿਉਂਕਿ ਤੁਧ ਬਾਝ ਸਮਰਥ ਕੋਈ ਨਾਹੀ, ਕਿਰਪਾ ਕਰ ਬਨਵਾਰੀ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ, ਕਹੇ ਨਾਨਕ ਲਿਵੇ ਬਾਝੋਂ ਕਿਆ ਕਰੇ ਵਿਚਾਰੀਐ। ਸਾਡੀ ਸੁਰਤ ਜਿਹੜਾ, ਸਾਡਾ ਮਿਲਾਪ ਜਿਹੜਾ ਹੈ, ਉਹ ਮੇਰੇ ਸਤਿਗੁਰ ਨੇ ਕਰਾਇਆ। ਕਹਿੰਦੇ ਗੁਰਮੁਖ ਹਰ ਲਿਵ ਲਾਵੈ ਰਹਾਉ, ਹਮਰਾ ਠਾਕੁਰ ਸਤਿਗੁਰ ਪੂਰਾ, ਮਨ ਗੁਰ ਕੀ ਕਾਰ ਕਮਾਵੇ। ਜਿਹੜਾ ਸਾਡਾ ਮਾਲਕ ਹੈ ਨਾ, ਮੇਰਾ ਸਤਿਗੁਰੂ ਪੂਰਾ ਹੈ। ਕਿਉਂਕਿ ਆਪਾਂ ਅਧੂਰੇ ਹੋ ਸਕਦੇ ਹਾਂ, ਸਾਡੀਆਂ ਗੱਲਾਂ ਵੀ ਅਧੂਰੀਆਂ ਹੋ ਸਕਦੀਆਂ, ਅਸੀਂ ਪੂਰੇ ਨਹੀਂ ਹਾਂ। ਆਮ ਕਰਕੇ ਕਹਿੰਦੇ ਨਾ, ਜਿਹੜਾ ਬੰਦਾ ਅਕਾਲ ਚੱਲਣਾ ਕਰਦਾ, ਆਪਾਂ ਕਹਿੰਦੇ ਪੂਰਾ ਹੋ ਗਿਆ। ਪੂਰਾ ਨਹੀਂ ਹੁੰਦਾ। ਪੂਰਾ ਉਦੋਂ ਹੁੰਦਾ ਜਦੋਂ ਪੂਰੇ ਨਾਲ ਜੁੜਦਾ ਹੈ, ਔਰ ਜੀਂਦਿਆਂ ਜੁੜਨਾ, ਪੂਰੇ ਹੋਣਾ, ਜੀਂਦਿਆਂ ਪੂਰੇ ਹੋਣਾ।
ਆਤਮਿਕ ਤੌਰ ਤੇ ਪੂਰੇ ਹੋਣਾ। ਅਸੀਂ ਅਧੂਰੇ ਹਾਂ, ਸਾਡੀਆਂ ਗੱਲਾਂ ਵੀ ਅਧੂਰੀਆਂ ਹਨ। ਉਹ ਪੂਰਾ ਹੈ, ਉਹਦੀ ਗੱਲ ਵੀ ਪੂਰੀ ਹੈ, ਤੇ ਪੂਰੇ ਦੀ ਤਾਂ ਆਪਾਂ ਗੱਲ ਵੀ ਨਹੀਂ ਕਰ ਸਕਦੇ। ਉਹ ਕਿੰਨੀ ਵੱਡੀ ਪਰਮਾਤਮਾ ਪਰਮੇਸ਼ਰ ਜਿਹੜਾ ਹੈ, ਹਮਰਾ ਠਾਕੁਰ ਸਤਿਗੁਰ ਪੂਰਾ ਮਨ ਗੁਰ ਕੀ ਕਾਰ ਕਮਾਵੇ। ਤੇ ਮਨ ਜਦੋਂ ਉਹਦੇ ਨਾਲ ਜੁੜ ਜਾਂਦਾ, ਫਿਰ ਉਹ ਮਨ ਫਿਰ ਗੁਰੂ ਦੀ ਕਾਰ ਕਮਾਉਂਦਾ ਹੈ। ਜੋ ਗੁਰੂ ਕਹਿੰਦਾ, ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ। ਉਹ ਕਹਿੰਦਾ ਨਹੀਂ ਭਾਈ, ਮੇਰਾ ਗੁਰੂ ਇਹ ਇਜਾਜ਼ਤ ਨਹੀਂ ਦਿੰਦਾ, ਮੇਰੇ ਗੁਰੂ ਦੀ ਆਗਿਆ ਨਹੀਂ ਹੈ, ਤੇ ਇਹ ਕੰਮ ਮੈਂ ਨਹੀਂ ਕਰ ਸਕਦਾ। ਹਮਰਾ ਠਾਕੁਰ ਸਤਿਗੁਰ ਪੂਰਾ ਮਨ ਗੁਰ ਕੀ ਕਾਰ ਕਮਾਵੇ, ਹਉ ਮਲ ਮਲ ਧੋਵਹਿ ਪਾਵ ਗੁਰੂ ਕੇ। ਮੈਂ ਆਪਣੇ ਗੁਰੂ ਦੇ ਪੈਰ ਧੋਵਾਂ। ਪੈਰ ਧੋਣ ਦਾ ਭਾਵ ਹੈ ਕਿ ਮੈਂ ਉਹਦੀ ਸੇਵਾ ਕਰਾਂ। ਹਮ ਮਲ ਮਲ ਧੋਵੈ ਪਾਵ ਗੁਰੂ ਕੇ, ਜੋ ਹਰ ਹਰ ਕਥਾ ਸੁਣਾਵੇ। ਸਤਿਗੁਰੂ ਪਰਮੇਸ਼ਰ ਦੀ ਕਥਾ ਸੁਣਾਉਂਦਾ, ਉਹਦੀ ਸਿਫਤ ਸਲਾਹ ਸੁਣਾਉਂਦਾ। ਆ ਗੁਰੂ ਰਾਮਦਾਸ ਜੀ ਦੇ ਸ਼ਬਦ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਆ ਗੁਰੂ ਸੁਣਾ ਰਿਹਾ ਨਾ, ਗੁਰੂ ਗ੍ਰੰਥ ਸਾਹਿਬ ਜੀ ਸੁਣਾ ਰਹੇ ਆ ਨਾ ਕਥਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਰਮੇਸ਼ਰ ਦੇ ਦਰ ਦੀ ਗੱਲ ਦੱਸ ਰਹੇ ਆ। ਹਮ ਮਲ ਮਲ ਧੋਵਹਿ ਪਾਵ ਗੁਰੂ ਕੇ, ਜੋ ਹਰ ਹਰ ਕਥਾ ਸੁਣਾਵੇ। ਸਾਧ ਸੰਗਤ ਜੀ, ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ, ਗੁਰੂ ਮਹਾਰਾਜ ਕਹਿੰਦੇ ਹਿਰਦਾ, ਜੇ ਆਪਾਂ ਨੂੰ ਹਿਰਦੇ ਪੜਾਂਗੇ ਉਹਦਾ ਅਰਥ ਨਹੀਂ ਬਣਦਾ। ਦੱਦੇ ਨੂੰ ਦੋ ਲਾਵਾਂ ਲੱਗੀਆਂ, ਹਿਰਦਾ, ਹਿਰਦੇ ਦੇ ਵਿੱਚ ਹਿਰਦਾ ਗੁਰਮਤਿ ਰਾਮ ਰਸਾਇਣ। ਤੇ ਗੁਰੂ ਦੀ ਕਿਰਪਾ ਦੇ ਨਾਲ ਹਿਰਦੇ ਦੇ ਵਿੱਚ ਰਸਾਇਣ ਦਾ ਅਰਥ ਹੁੰਦਾ ਰਸਾਂ ਦਾ ਘਰ, ਰਾਮ ਪਰਮੇਸ਼ਰ ਵਸ ਜਾਂਦਾ। ਫਿਰ ਜੇਵਾ ਹਰ ਗੁਣ ਗਾਵੈ, ਫਿਰ ਉਹਦੀ ਰਸਨਾ ਵੀ ਜਿਹੜੀ ਹਰੀ ਦੇ ਗੁਣ ਗਾਉਂਦੀ ਹੈ, ਕਿਉਂਕਿ ਜਦੋਂ ਉਹਦੀ ਰਹਿਮਤ ਹੁੰਦੀ ਹੈ। ਸਾਧ ਸੰਗਤ ਜੀ, ਸਾਡੇ ਇਤਿਹਾਸ ਦੇ ਵਿੱਚ ਇੱਦਾਂ ਦੇ ਅਨਮੋਲ ਹੀਰੇ ਹਨ, ਪਰ ਉਹ ਬਣੇ ਕਿੱਦਾਂ ਸੀ? ਬਣੇ ਸੀ ਗੁਰਮਤਿ ਦੇ ਨਾਲ ਜੁੜ ਕੇ, ਗੁਰਬਾਣੀ ਦੇ ਨਾਲ ਜੁੜ ਕੇ। ਦਿੱਲੀ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਸੀ, ਚਾਰ ਪੰਜ ਸਾਲ ਦਾ, ਤੇ ਮਾਂ ਉਹਦੇ ਨਾਲ ਬਹੁਤ ਪਿਆਰ ਕਰਦੀ ਸੀ, ਤੇ ਮਾਂ ਬੱਚੇ ਨਾਲ ਬਹੁਤ ਕੁਛ ਕਰਦੀ ਹੈ, ਤੇ ਮਾਂ ਉਹਨੂੰ ਪੁੱਛਦੀ ਹੈ, ਬੇਟਾ ਤੂੰ ਬਣੇਗਾ ਕੀ? ਤੇ ਉਹਦੇ ਮੂੰਹ ਤੋਂ ਵਿੱਚ ਨਿਕਲਿਆ, ਮੈਂ ਤਾਂ ਰਾਜਾ ਬਣਨਾ ਹੈ, ਮੈਂ ਤਾਂ ਰਾਜਾ ਬਣਨਾ ਹੈ।
ਤੇ ਉਹ ਮਾਂ ਜਿਹੜੀ ਸੀ ਗੁਰਮਤਿ ਦੀ ਧਾਰਨੀ ਸੀ। ਉਸ ਵੇਲੇ ਸਾਡੀ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਦਿੱਲੀ ਵਿੱਚ ਸਨ। ਤੇ ਉਹ ਮਾਂ ਜਿਹੜੀ ਆਪਣੇ ਬੱਚੇ ਨੂੰ ਲੈ ਕੇ ਸਾਧ ਸੰਗਤ ਜੀ ਮਾਤਾ ਸੁੰਦਰ ਜੀ, ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਜੀ ਕੌਰ ਕੌਰ ਲੈ ਗਏ। ਮਾਤਾ ਜੀ ਨੂੰ ਗੱਲ ਦੱਸੀ ਤੇ ਮਾਤਾ ਜੀ ਨੇ ਆਖਿਆ ਕੋਈ ਗੱਲ ਨਹੀਂ, ਇਹਨੂੰ ਸਾਡੇ ਕੋਲ ਛੱਡ ਦਿਓ, ਗੁਰਬਾਣੀ ਪੜ੍ਹੇਗਾ, ਪਰਮਾਤਮਾ ਕਿਰਪਾ ਕਰੇਗਾ, ਬਖਸ਼ਿਸ਼ ਹੋਵੇਗੀ। ਤੇ ਮਾਂ ਵੀ ਉੱਥੇ ਰਹਿ ਗਈ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ, ਉਹਨੇ ਕੀਰਤਨ ਸਿੱਖਿਆ, ਬਹੁਤ ਸੋਹਣਾ ਕਰ ਕੀਰਤਨ ਕਰਨ ਲੱਗ ਗਿਆ, ਬੜੀ ਰਹਿਮਤ ਹੋਈ, ਬੜੀ ਬਖਸ਼ਿਸ਼ ਹੋਈ, ਪੰਜਾਬ ਚਲੇ ਗਏ। ਉਸ ਵੇਲੇ ਜਥੇਦਾਰ ਨਵਾਬ ਕਪੂਰ ਸਿੰਘ ਦਾ ਸਮਾਂ ਸੀ, ਜਿਸ ਵੇਲੇ ਉਹ ਪੰਜਾਬ ਪਹੁੰਚਦੇ, ਜਵਾਨੀ ਵਿੱਚ ਚਲਾ ਗਿਆ। ਤੇ ਉੱਥੇ ਬਹੁਤ ਵੱਡਾ ਇਕੱਠ ਹੋ ਰਿਹਾ ਸੀ ਸਿੱਖਾਂ ਦਾ, ਸਰਬੱਤ ਖਾਲਸਾ ਜਿਹਨੂੰ ਆਪਾਂ ਕਹਿੰਦੇ ਹਾਂ। ਉਹ ਆਪਣੇ ਬਾਪੂ ਦੇ ਮਾਂ ਦੇ ਨਾਲ ਜਾ ਕੇ ਨਾ ਸਟੇਜ ਦੇ ਕੋਲ, ਜਿਹੜੇ ਸਟੇਜ ਦੇ ਪ੍ਰਬੰਧ ਕਰਨ ਵਾਲੇ ਸਨ, ਉਹਨਾਂ ਨੂੰ ਆਖਿਆ ਕਿ ਮੈਂ ਸ਼ਬਦ ਪੜ੍ਹਨਾ ਹੈ, ਮੈਂ ਇੱਕ ਸ਼ਬਦ ਪੜ੍ਹਨਾ। ਉਹਨਾਂ ਨੇ ਫਿਰ ਜਵਾਬ ਦੇ ਦਿੱਤਾ ਵੀ ਕੋਈ ਟਾਈਮ ਕੋਈ ਨਹੀਂ ਹੈ, ਸਮਾਂ ਕੋਈ ਨਹੀਂ ਹੈ, ਸਾਰਾ ਸਮਾਂ ਪ੍ਰਬੰਧ ਦੇ ਵਿੱਚ ਹੈ ਤੇ ਫਿਰ ਕਦੇ ਆਏ ਤੈਨੂੰ ਮਿਲੇਗਾ ਟਾਈਮ। ਬੜੇ ਮਨ ਤੇ ਲੱਗੀ, ਰੋਣ ਲੱਗ ਗਿਆ, ਤੁਰਿਆ ਜਾਂਦਾ ਸੀ ਵਾਪਸ ਮਾਂ ਦੇ ਨਾਲ। ਉਧਰ ਨਵਾਬ ਕਪੂਰ ਸਿੰਘ ਆ ਗਏ ਜਥੇਦਾਰ। ਪੁੱਛ ਬੇਟਾ ਰੋਂਦਾ ਕਿਉਂ ਹੈ? ਉਹ ਕਹਿਣ ਲੱਗੇ, ਮਾਂ ਨੇ ਦੱਸਿਆ ਵੀ ਇਹਨੇ ਸ਼ਬਦ ਪੜ੍ਹਨਾ ਸੀ ਤੇ ਉਹਨਾਂ ਨੇ ਸਮਾਂ ਕੋਈ ਨਹੀਂ ਦਿੱਤਾ। ਉਹ ਕਹਿਣ ਲੱਗੇ ਚਲੋ ਮੇਰੇ ਨਾਲ ਚੱਲੋ। ਕਹਿੰਦੇ ਇਸ ਬੱਚੇ ਨੂੰ ਇੱਕ ਸ਼ਬਦ ਦਾ ਸਮਾਂ ਦਿਓ। ਉਸ ਬੱਚੇ ਨੇ ਸਾਧ ਸੰਗਤ ਜੀ ਸ਼ਬਦ ਪੜ੍ਹਿਆ, ਇੱਕ ਸ਼ਬਦ ਨਹੀਂ। ਜਿਸ ਵੇਲੇ ਆਨੰਦ ਆਇਆ ਨਾ, ਨਵਾਬ ਕਪੂਰ ਸਿੰਘ ਖੜਾ ਹੋ ਗਿਆ, ਕਹਿਣ ਲੱਗਾ ਜਿੰਨਾ ਸਮਾਂ ਅੱਜ ਸੰਗਤ ਬੈਠੇਗੀ ਓਨੇ ਸਮਾਂ ਕੀਰਤਨ ਕਰੇ। ਉਸ ਬੱਚੇ ਨੇ ਕੀਰਤਨ ਕੀਤਾ, ਉਹਦਾ ਨਾਮ ਸੀ ਜੱਸਾ ਸਿੰਘ, ਜੱਸਾ ਸਿੰਘ ਸੀ ਉਹਦਾ ਨਾਮ। ਤੇ ਸਾਧ ਸੰਗਤ ਜੀ ਜਦੋਂ ਇਹ ਕੌਮ ਜਿਹੜੀ ਹੈ ਨਾ ਝੋਲੀਆਂ ਭਰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੰਗੋ ਤਾਂ ਸਹੀ, ਉਹ ਕੀ ਨਹੀਂ ਦਿੰਦਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇ। ਇੱਕ ਦਿਨ ਉਹ ਵੀ ਆਇਆ ਸੀ, ਜਿਸ ਤਰ੍ਹਾਂ ਕੌਮ ਨੇ ਸਿਰ ਤੇ ਦਸਤਾਰ ਬੰਨ੍ਹ ਦਿੱਤੀ ਤੇ ਕੌਮ ਨੇ ਖਿਤਾਬ ਦਿੱਤਾ ਸੀ ਸੁਲਤਾਨ ਉਲ ਕੌਮ ਜੱਸਾ ਸਿੰਘ ਰਾਮਗੜ੍ਹੀਆ। ਤੇ ਜਦੋਂ ਉਹਦੀ ਰਹਿਮਤ ਹੁੰਦੀ ਹੈ ਸਾਧ ਸੰਗਤ ਜੀ, ਬਖਸ਼ਿਸ਼ ਹੁੰਦੀ ਹੈ, ਪਰ ਉਹ ਜਦੋਂ ਧਿਆਨ ਜੁੜਦਾ, ਜਦੋਂ ਲਿਵ ਜੁੜਦੀ ਹੈ, ਬਖਸ਼ਿਸ਼ ਹੁੰਦੀ ਹੈ, ਇੱਕ ਭਾਵਨਾ ਬਣਦੀ ਹੈ। ਸਤਿਗੁਰੂ ਕਹਿੰਦੇ ਹਿਰਦੈ ਗੁਰਮਤਿ ਰਾਮ ਰਸਾਇਣ ਜਿਹਵਾ ਹਰ ਗੁਣ ਗਾਵੈ। ਫਿਰ ਜੋ ਹੁਣ ਸਾਡੇ ਅੰਦਰ ਹੈ ਨਾ, ਉਹੀ ਸਾਡੀ ਜ਼ੁਬਾਨ ਤੇ ਆਏਗਾ। ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਿਆ ਬਾਉ।
ਮੋਹ ਦੀ ਗੱਲ ਕੋਈ ਨਹੀਂ ਹੈ। ਕਹਿੰਦੇ ਜੋ ਜੇ ਸਾਡੇ ਅੰਦਰ ਹੈ, ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਿਆ ਭਾਉ। ਤੇ ਗੱਲ ਤਾਂ ਇਹ ਹੈ ਨਾ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ। ਕਿਉਂਕਿ ਸਤਿਗੁਰੂ ਜਿਹੜਾ ਹੈ ਨਾ, ਉਹ ਦੋ ਚੀਜ਼ਾਂ ਸਾਧ ਸੰਗਤ ਜੀ, ਅਸੀਂ, ਮੈਂ ਆਪਣੇ ਸਮੇਤ ਗੱਲ ਕਰ ਰਿਹਾ, ਅਸੀਂ ਆਪਣੇ ਆਪ ਨੂੰ ਦਿਖਾਉਣਾ ਚਾਹੁੰਦੇ ਹਾਂ ਜੋ ਅਸੀਂ ਨਹੀਂ ਹਾਂ, ਤੇ ਅਸੀਂ ਲੋਕਾਂ ਨੂੰ ਖੁਸ਼ ਕਰ ਲਾਂਗੇ। ਲੋਕੀ ਕਹਿਣਗੇ ਧਾਰਮਿਕ ਬੰਦੇ ਆ, ਧਾਰਮਿਕ ਪਹਿਰਾਵਾ ਧਾਰਨ ਕਰ ਲਿਆ, ਧਾਰਮਿਕ ਬੰਦੇ ਆ। ਪਰ ਸਤਿਗੁਰੂ ਕਹਿੰਦੇ ਨਾਨਕ ਘਰ ਬੈਠਿਆਂ ਸਭ ਮਿਲੈ ਜੇ ਨੀਅਤ ਰਾਸ ਕਰੇ। ਸਤਿਗੁਰੂ ਨੀਅਤ ਦੇਖਦਾ, ਉਹ ਅੰਦਰ ਨੂੰ ਦੇਖਦਾ। ਕਹਿੰਦੇ ਕੋਈ ਗੱਲ ਨਹੀਂ, ਤੂੰ ਤੀਰਥਾਂ ਤੇ ਜਾ ਰਿਹਾ, ਨਹਾਉਣ ਨਾਲ ਕੁਛ ਨਹੀਂ ਹੋਣਾ, ਕਿਉਂਕਿ ਅੰਦਰ ਤਾਂ ਤੇਰੇ ਮੈਲ ਹੈ। ਅੰਤਰ ਮੈਲ ਜੇ ਤੀਰਥ ਨਹਾਵੈ, ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਨੇ ਕੁਛ ਨਾ ਹੋਈਏ, ਨਾਹੀ ਰਾਮ ਇਆਨਾ। ਉਹ ਤਾਂ ਨੀਅਤ ਦੇਖਦਾ। ਲੋਕਾਂ ਨੇ ਕਹਿੰਦਾ ਵੀ ਕੁੰਭ ਨਹਾ ਕੇ ਆਇਆ, ਵੀ ਉੱਥੇ ਹੇਮਕੁੰਟ ਗਿਆ ਸੀ, ਉੱਥੇ ਚੁੱਭੀ ਲਾ ਕੇ ਆਇਆ। ਲੋਕਾਂ ਨੇ ਬੜਾ ਚੰਗਾ ਕਹਿਣਾ, ਪਰ ਉਹਨੇ ਤਾਂ ਨੀਅਤ ਦੇਖਣੀ ਵੀ ਮੱਥਾ ਟੇਕਣ ਆਇਆ। ਮੱਥਾ ਟੇਕ ਲੋਕਾਂ ਨੇ ਕਹਿਣਾ ਵੀ ਲਓ ਗੁਰਦੁਆਰੇ ਆਇਆ, ਮੱਥਾ ਟੇਕਿਆ। ਪਰ ਸਤਿਗੁਰੂ ਨੇ ਫੈਸਲਾ ਦੇ ਦਿੱਤਾ ਸਾਡੇ ਸਾਰਿਆਂ ਵਾਸਤੇ, ਕਹਿੰਦੇ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੂਦੇ ਜਾਏ। ਕਿਉਂਕਿ ਉਹ ਤੋਂ ਅੰਦਰ ਦੇਖਦਾ, ਉਹ ਅੰਦਰਲੀ ਨੀਅਤ ਦੇਖਦਾ। ਕਹਿੰਦੇ ਗੁਰੂ ਮਹਾਰਾਜ ਕਹਿੰਦੇ ਜੇ ਨੀਅਤ ਚੰਗੀ ਆ ਫਿਰ ਸਾਡੀ ਨੀਤੀ ਵੀ ਚੰਗੀ ਬਣੇ, ਸਾਡੀ ਸੋਚ ਵੀ ਚੰਗੀ ਬਣੇਗੀ। ਤੇ ਉਹ ਪਰਮੇਸ਼ਰ ਕਿਰਪਾ ਕਰਦਾ। ਕਹਿੰਦੇ ਜੋ ਸਾਡੇ ਅੰਦਰ ਹੁੰਦਾ ਨਾ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਿਆ ਭਾਉ, ਹਿਰਦੈ ਗੁਰਮਤਿ ਰਾਮ ਰਸਾਇਣ। ਅੰਦਰ ਰਸਾਂ ਦਾ ਘਰ ਰਾਮ ਵਸ ਗਿਆ ਨਾ ਗੁਰੂ ਦੀ ਕਿਰਪਾ ਦੇ ਨਾਲ, ਤੇ ਜਿਹਵਾ ਹਰ ਗੁਣ ਗਾਵੈ, ਤੋ ਰਸਨਾ ਵੀ ਫਿਰ ਪਰਮੇਸ਼ਰ ਦੇ ਗੁਣ ਗਾਉਂਦੀ ਹੈ। ਮਨ ਰਸਕ ਰਸਕ ਹਰ ਰਸ ਅਗਾਨੇ, ਉਹ ਰਸ ਦੇ ਨਾਲ ਰੱਜ ਜਾਂਦਾ, ਫਿਰ ਬਹੁਰ ਨਾ ਭੂਖ ਲਗਾਵੈ, ਫਿਰ ਉਹਨੂੰ ਬਹੁਤ ਬਾਹਰ ਦੁਬਾਰਾ ਭੁੱਖ ਨਹੀਂ ਲੱਗਦੀ। ਕੋਈ ਕਰੇ ਉਪਾਵ ਅਨੇਕ ਬਹੁ ਤੇਰੇ, ਬੜੇ ਲੋਕੀ ਯਤਨ ਕਰਦੇ ਆ, ਅਲਪ ਕਰਦੇ ਆ ਨਾ ਲੋਕੀ, ਕੰਨਾਂ ਵਿੱਚ ਨਾਮ ਦਿੰਦੇ ਆ, ਬਾਬਾ ਜੀ ਨੇ ਫੂਕ ਮਾਰ ਦਿੱਤੀ, ਫਲਾਣੇ ਬਾਬੇ ਦਾ ਨਾਮ ਲਿਆ। ਸਤਿਗੁਰ ਕਹਿੰਦੇ ਕੋਈ ਕਰੇ ਉਪਾਵ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨਾ ਪਾਵੈ। ਪਰ ਕਿਰਪਾ ਤੋਂ ਬਿਨਾਂ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਨਹੀਂ ਹੈ। ਜਨ ਨਾਨਕ ਕੋ ਹਰ ਕਿਰਪਾ ਧਾਰੀ, ਗੁਰੂ ਨੇ ਕਿਰਪਾ ਕਰ ਦਿੱਤੀ, ਮਤ ਗੁਰਮਤਿ ਨਾਮ ਦ੍ਰਿੜਾਵੈ। ਇੱਥੇ ਹੁਣ ਦੇਖੋ ਨਾ, ਮਤ ਦੇ ਤੱਤੇ ਨੂੰ ਸਿਹਾਰੀ ਹੈ।
ਮੱਤ ਦੇ ਵਿੱਚ ਗੁਰਮਤਿ ਪਰਮੇਸ਼ਰ ਦ੍ਰਿੜ ਕਰ ਦਿੰਦਾ ਹੈ। ਜਨ ਨਾਨਕ ਕੋ ਹਰ ਕਿਰਪਾ ਧਾਰੀ ਮਤ ਗੁਰਮਤਿ ਨਾਮ ਦ੍ਰਿੜਾਵੈ। ਦੇਖੋ ਬਾਣੀ ਜਿਹੜੀ ਹੈ, ਹੈਰਾਨਗੀ ਹੁੰਦੀ ਹੈ ਕਿ ਬਾਣੀ ਪੜ੍ਹ ਕੇ ਇੰਨਾ ਆਨੰਦ ਆਉਂਦਾ ਹੈ। ਆ ਸਾਡੀ ਕੌਮ ਪਤਾ ਨਹੀਂ ਕਿਹੜੇ ਚੱਕਰਾਂ ਦੇ ਵਿੱਚ ਪਈ ਹੈ, ਕੋਈ ਧਰਨੇ ਦੇ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕਿਸੇ ਪਾਸੇ ਤੁਰਿਆ ਫਿਰਦਾ। ਉਹਨਾਂ ਨੂੰ ਖਤਰਾ ਇਸ ਗੱਲ ਦਾ, ਮੈਂ ਤਾਂ ਅੱਜ ਹੈਰਾਨ ਹੋ ਗਿਆ। ਉਹ ਕਹਿੰਦੇ ਜੀ ਆ ਚਲੋ ਆਹ ਮੰਨ ਲਿਆ ਵੀ ਦਮਦਮੀ ਟਕਸਾਲ ਆਏ ਜਾਂ ਹੋਰ ਦਿੱਲੀ ਕਮੇਟੀ ਹੈ, ਇਹ ਕੋਈ ਨਾਮਧਾਰੀ ਵੀ ਤੁਰੇ ਫਿਰਦੇ ਸੀ ਪਿੱਛੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਨਹੀਂ ਮੰਨਦੇ, ਜਿਹੜੇ ਉਹ ਹਵਨ ਕਰਦੇ ਅੱਗ ਦੇ ਦੁਆਲੇ ਆਨੰਦ ਕਾਰਜ ਕਰਦੇ, ਉਹ ਵੀ ਤੁਰੇ ਫਿਰਦੇ ਅਕਾਲ ਤਖਤ ਦੀ ਮਰਜ਼ਾਦਾ ਹੋਣੀ ਚਾਹੀਦੀ ਹੈ, ਅਕਾਲ ਤਖਤ ਇੱਦਾਂ ਹੋਣਾ ਚਾਹੀਦਾ। ਜਿਹੜੇ ਮਰਜ਼ਾਦਾ ਮੰਨਦੇ ਹੀ ਕੋਈ ਨਹੀਂ ਹੈ, ਸਿੱਖ ਰਹਿਤ ਮਰਜ਼ਾਦਾ ਨੂੰ ਨਹੀਂ ਮੰਨਦੇ, ਤੇ ਉਹ ਵੀ ਡੰਡੇ ਚੁੱਕੇ ਫਿਰਦੇ ਸਿਰਫ ਰਾਜਨੀਤੀ ਦਾ ਕਾਰਨ, ਉਹਨਾਂ ਨੂੰ ਹੋਰ ਕੁਛ ਨਹੀਂ ਲੈਣਾ ਦੇਣਾ। ਐਡੀ ਵੱਡੀ ਟਕਸਾਲ, ਅੱਗੇ ਵੀ ਇੱਕ ਦਿਨ ਮੈਂ ਬੇਨਤੀ ਕੀਤੀ ਸੀ, ਕਦੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਕਦੇ ਧਰਨੇ ਨਹੀਂ ਲਾਏ, ਕਦੇ ਧਰਨੇ ਨਹੀਂ ਲਾਏ ਉਹਨਾਂ ਨੇ ਕਦੇ। ਹੁਣ ਚਾਹੇ ਬਾਬਾ ਜਰਨੈਲ ਸਿੰਘ ਬਾਰੇ ਬੋਲਿਆ ਜਾਂਦਾ ਹੈ, ਕਦੇ ਗੁਰਬਾਣੀ ਦੇ ਬਾਰੇ ਬੋਲਿਆ ਜਾਂਦਾ ਹੈ, ਦੇਸ਼ ਦਾ ਗ੍ਰਹਿ ਮੰਤਰੀ ਬੋਲ ਰਿਹਾ, ਕੋਈ ਉੱਧਰ ਤੋਂ ਕੋਈ ਧਰਨਾ ਲਾਉਣ ਜਾਂਦਾ ਹੀ ਨਹੀਂ। ਕੋਈ ਗੁਰੂ ਰਾਮਦਾਸ ਜੀ ਦੇ ਘਰ ਧਰਨੇ ਲਾਉਣੇ ਆ, ਉੱਥੇ ਤਾਂ ਕੁਛ ਲੈਣ ਜਾਓਗੇ ਤਾਂ ਮਿਲ ਜਾਏਗਾ, ਤੇ ਜਿਹੜੇ ਇੱਦਾਂ ਮੱਥਾ ਲਾਉਣ ਜਾਂਦੇ ਤਾਂ ਕੁਛ ਨਹੀਂ। ਕੌਮ ਦਾ ਜਿਹੜਾ ਤਮਾਸ਼ਾ ਜਿਹਾ ਬਣਾ ਕੇ ਰੱਖਿਆ। ਤੇ ਬਾਣੀ ਵਿੱਚ ਕਿੰਨਾ ਆਨੰਦ ਹੈ, ਕਿਉਂ ਨਹੀਂ ਬਾਣੀ ਦਾ ਪ੍ਰਚਾਰ ਕਰਦੇ, ਕਿਉਂ ਨਹੀਂ ਬਾਣੀ ਰਹਿਤ ਮਰਜ਼ਾਦਾ ਦੇ ਨਾਲ ਜੁੜਦੇ? ਤੇ ਸਤਿਗੁਰੂ ਮਹਾਰਾਜ ਹੁਣ ਤਕਲੀਫ ਉਹਨਾਂ ਨੂੰ ਇੱਕੋ ਹੀ ਹੈ, ਕਿਉਂਕਿ ਜਿਹੜਾ ਜਥੇਦਾਰ ਨਵਾਂ ਬਣ ਗਿਆ ਉਹ ਮਿਸ਼ਨਰੀ ਕਾਲਜ ਦਾ ਹੈ ਤੇ ਉਹ ਰਹਿਤ ਮਰਜ਼ਾਦਾ ਦੀ ਗੱਲ ਕਰਦਾ, ਤੇ ਉਹਨਾਂ ਨੂੰ ਪਤਾ ਵੀ ਹੁਣ ਸਾਡੀ ਦਾਲ ਜਿਹੜੀ ਹੈ ਉਹ ਨਹੀਂ ਗਲ ਸਕਦੀ। ਤੇ ਇੱਥੇ ਤਾਂ ਕੋਈ ਵੀ ਵਿਚਾਰਧਾਰਾ ਹੋਵੇ, ਕਿਤੋਂ ਵੀ ਕੋਈ ਸਿੱਖਿਆ ਹੋਵੇ, ਕੋਈ ਡੇਰੇ ਤੋਂ ਸਿੱਖਿਆ, ਕੋਈ ਟਕਸਾਲ ਤੋਂ ਸਿੱਖਿਆ, ਪਰ ਸਾਡੀ ਵਿਚਾਰ ਇੱਕ ਹੋਣੀ ਚਾਹੀਦੀ, ਏਕਾ ਬਾਣੀ ਇੱਕ ਗੁਰ ਏਕੋ ਸ਼ਬਦ ਵਿਚਾਰ। ਸਾਡਾ ਨਿਸ਼ਾਨਾ ਇੱਕੋ ਹੀ ਹੋਣਾ ਚਾਹੀਦਾ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰੀਏ, ਗੁਰਬਾਣੀ ਦਾ ਪ੍ਰਚਾਰ ਕਰੀਏ, ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ। ਬਹੁਤ ਭਾਗਾਂ ਵਾਲੇ ਹੋ ਆਪ ਜੀ ਜਿਨ੍ਹਾਂ ਦੇ ਅੰਦਰ ਲਗਨ ਹੈ ਤੇ ਬਹੁਤ ਆਨੰਦ ਆਉਂਦਾ ਜਿਸ ਵੇਲੇ ਆਪਾਂ ਬਾਣੀ ਨੂੰ, ਗੁਰੂ ਮਹਾਰਾਜ ਨੇ ਮਿਹਨਤ ਕਿੰਨੀ ਕੀਤੀ ਹੈ। ਬਾਕੀ ਆਪਾਂ ਤਾਂ ਤੁੱਛ ਜਿਹਾ ਕਰ ਸਕਦੇ ਹਾਂ, ਕਿਉਂਕਿ ਜਿੱਦਾਂ ਦੀ ਮੱਤ ਪਰਮੇਸ਼ਰ ਦਿੰਦਾ ਹੈ, ਕਿਉਂਕਿ ਸਿੱਖ ਮੱਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ ਗੁਣ ਗਾਵਾਂ ਨਿਤ ਤੇਰੇ। ਸਾਡਾ ਵੀ ਧਿਆਨ ਜੁੜ ਜਾਏ, ਕਹਿੰਦੇ ਗੁਰਮੁਖ ਹਰ ਲਿਵ ਲਾਵੇ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀਆਂ ਦੇ ਉੱਪਰ ਸਤਿਗੁਰੂ ਦੀ ਰਹਿਮਤ ਭਰਿਆ ਹੱਥ ਰੱਖਣ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।